ਵਰਜਨ ਆਸਟ੍ਰੇਲੀਆ ਦੇ ਇੱਕ ਜਹਾਜ਼ 'ਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਜਹਾਜ਼ ਦਾ ਇੱਕ ਟਾਇਲਟ ਬੰਦ ਹੋ ਗਿਆ ਅਤੇ ਯਾਤਰੀਆਂ ਨੂੰ ਇੱਕ ਹੀ ਚਾਲੂ ਟਾਇਲਟ ਵਿੱਚ ਜਾਣ ਲਈ ਚਾਲੀ ਮਿੰਟ ਇੰਤਜ਼ਾਰ ਕਰਨਾ ਪਿਆ। ਇਸੇ ਦੌਰਾਨ ਇੱਕ ਬਜ਼ੁਰਗ ਔਰਤ ਨੇ ਖੁਦ ਨੂੰ ਗਿੱਲਾ ਹੋਇਆ ਵੇਖ ਕੇ ਬੇਹੱਦ ਸ਼ਰਮ ਮਹਿਸੂਸ ਕੀਤੀ। ਜਹਾਜ਼ ਵਿੱਚ ਸਫ਼ਰ ਕਰ ਰਹੇ ਯਾਤਰੀਆਂ ਦੱਸਿਆ ਹੈ ਕਿ ਇਹ ਬੇਹੱਦ ਮਾੜਾ ਤਜਰਬਾ ਰਿਹਾ। ਇਸ ਤੇ ਕਰੂ ਮੈਂਬਰਾਂ ਨੇ ਕਿਹਾ ਕਿ ਜਾਂ ਤਾਂ ਤੁਹਾਨੂੰ ਇੱਕ ਹੀ ਟਾਇਲਟ ਵਰਤਣੀ ਪਵੇਗੀ ਤੇ ਜਾਂ ਤੁਸੀਂ ਪਿਸ਼ਾਬ ਬੋਤਲ ਦੇ ਵਿੱਚ ਕਰੋ ਅਤੇ ਉਹ ਟਾਇਲਟ ਕਿਸੇ ਚੀਜ਼ ਦੇ ਉੱਪਰ। ਯਾਤਰੀਆਂ ਨੇ ਕਿਹਾ ਕਿ ਥੋੜੇ ਹੀ ਸਮੇਂ ਦੇ ਵਿੱਚ ਉਹ ਟਾਇਲਟ ਟਾਇਲਟ ਪੇਪਰਾਂ ਨਾਲ ਭਰ ਗਿਆ ਅਤੇ ਮਨੁੱਖੀ ਮਲ ਮੂਤਰ ਨਾਲ ਫਰਸ਼ ਪੂਰੀ ਤਰ੍ਹਾਂ ਗੰਦਾ ਹੋ ਗਿਆ ਅਤੇ ਪੂਰੇ ਜਹਾਜ਼ ਦੇ ਵਿੱਚ ਬਦਬੂ ਫੈਲ ਗਈ। ਇਸ ਤੇ ਪ੍ਰਬੰਧਕ ਅਤੇ ਕਰੂ ਮੈਂਬਰਾਂ ਨੇ ਯਾਤਰੀਆਂ ਦੇ ਕੋਲ ਮਾਫੀ ਮੰਗੀ। ਵਰਜਨ ਆਸਟ੍ਰੇਲੀਆ ਨੇ ਯਾਤਰੀਆਂ ਦੀ ਇਹਨਾਂ ਸ਼ਿਕਾਇਤਾਂ ਦਾ ਕੋਈ ਜਵਾਬ ਨਹੀਂ ਦਿੱਤਾ, ਪਰ ਉਹਨਾਂ ਨੇ ਕਿਹਾ ਕਿ ਅਸੀਂ ਜਾਂਚ ਕਰ ਰਹੇ ਹਾਂ ਤੇ ਇਸ ਗੱਲ ਲਈ ਉਹਨਾਂ ਨੇ ਯਾਤਰੀਆਂ ਤੋਂ ਦਿਲੋਂ ਮਾਫੀ ਵੀ ਮੰਗੀ ਹੈ। ਇਸ ਤੇ ਟਰਾਂਸਪੋਰਟ ਵਰਕਰ ਯੂਨੀਅਨ ਦੀ ਰਾਸ਼ਟਰੀ ਸਹਾਇਕ ਸਕੱਤਰ ਐਮਿਲੀ ਮੈਕਮਿਲਨ ਨੇ ਕਿਹਾ ਹੈ ਕਿ ਯੂਨੀਅਨ ਨੇ ਵਰਜਨ ਦੇ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਨੂੰ ਦੱਸਿਆ ਹੈ ਕਿ ਚਾਲਕ ਦਲ ਅਤੇ ਯਾਤਰੀਆਂ ਲਈ ਇਹ ਗੰਭੀਰ ਖਤਰਾ ਸੀ। ਉਹਨਾਂ ਨੇ ਕਿਹਾ ਹੈ ਕਿ ਏਅਰਲਾਈਨ ਨੂੰ ਮੁਨਾਫੇ ਤੋਂ ਜ਼ਿਆਦਾ ਯਾਤਰੀਆਂ ਦੀ ਸਿਹਤ ਦਾ ਧਿਆਨ ਰੱਖਣਾ ਚਾਹੀਦਾ ਹੈ। ਵਰਜਨ ਆਸਟ੍ਰੇਲੀਆ ਦੇ ਇੱਕ ਜਹਾਜ਼ 'ਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਜਹਾਜ਼ ਦਾ ਇੱਕ ਟਾਇਲਟ ਬੰਦ ਹੋ ਗਿਆ ਅਤੇ ਯਾਤਰੀਆਂ ਨੂੰ ਇੱਕ ਹੀ ਚਾਲੂ ਟਾਇਲਟ ਵਿੱਚ ਜਾਣ ਲਈ ਚਾਲੀ ਮਿੰਟ ਇੰਤਜ਼ਾਰ ਕਰਨਾ ਪਿਆ। ਇਸੇ ਦੌਰਾਨ ਇੱਕ ਬਜ਼ੁਰਗ ਔਰਤ ਨੇ ਖੁਦ ਨੂੰ ਗਿੱਲਾ ਹੋਇਆ ਵੇਖ ਕੇ ਬੇਹੱਦ ਸ਼ਰਮ ਮਹਿਸੂਸ ਕੀਤੀ। ਜਹਾਜ਼ ਵਿੱਚ ਸਫ਼ਰ ਕਰ ਰਹੇ ਯਾਤਰੀਆਂ ਦੱਸਿਆ ਹੈ ਕਿ ਇਹ ਬੇਹੱਦ ਮਾੜਾ ਤਜਰਬਾ ਰਿਹਾ। ਇਸ ਤੇ ਕਰੂ ਮੈਂਬਰਾਂ ਨੇ ਕਿਹਾ ਕਿ ਜਾਂ ਤਾਂ ਤੁਹਾਨੂੰ ਇੱਕ ਹੀ ਟਾਇਲਟ ਵਰਤਣੀ ਪਵੇਗੀ ਤੇ ਜਾਂ ਤੁਸੀਂ ਪਿਸ਼ਾਬ ਬੋਤਲ ਦੇ ਵਿੱਚ ਕਰੋ ਅਤੇ ਉਹ ਟਾਇਲਟ ਕਿਸੇ ਚੀਜ਼ ਦੇ ਉੱਪਰ। ਯਾਤਰੀਆਂ ਨੇ ਕਿਹਾ ਕਿ ਥੋੜੇ ਹੀ ਸਮੇਂ ਦੇ ਵਿੱਚ ਉਹ ਟਾਇਲਟ ਟਾਇਲਟ ਪੇਪਰਾਂ ਨਾਲ ਭਰ ਗਿਆ ਅਤੇ ਮਨੁੱਖੀ ਮਲ ਮੂਤਰ ਨਾਲ ਫਰਸ਼ ਪੂਰੀ ਤਰ੍ਹਾਂ ਗੰਦਾ ਹੋ ਗਿਆ ਅਤੇ ਪੂਰੇ ਜਹਾਜ਼ ਦੇ ਵਿੱਚ ਬਦਬੂ ਫੈਲ ਗਈ। ਇਸ ਤੇ ਪ੍ਰਬੰਧਕ ਅਤੇ ਕਰੂ ਮੈਂਬਰਾਂ ਨੇ ਯਾਤਰੀਆਂ ਦੇ ਕੋਲ ਮਾਫੀ ਮੰਗੀ। ਵਰਜਨ ਆਸਟ੍ਰੇਲੀਆ ਨੇ ਯਾਤਰੀਆਂ ਦੀ ਇਹਨਾਂ ਸ਼ਿਕਾਇਤਾਂ ਦਾ ਕੋਈ ਜਵਾਬ ਨਹੀਂ ਦਿੱਤਾ, ਪਰ ਉਹਨਾਂ ਨੇ ਕਿਹਾ ਕਿ ਅਸੀਂ ਜਾਂਚ ਕਰ ਰਹੇ ਹਾਂ ਤੇ ਇਸ ਗੱਲ ਲਈ ਉਹਨਾਂ ਨੇ ਯਾਤਰੀਆਂ ਤੋਂ ਦਿਲੋਂ ਮਾਫੀ ਵੀ ਮੰਗੀ ਹੈ। ਇਸ ਤੇ ਟਰਾਂਸਪੋਰਟ ਵਰਕਰ ਯੂਨੀਅਨ ਦੀ ਰਾਸ਼ਟਰੀ ਸਹਾਇਕ ਸਕੱਤਰ ਐਮਿਲੀ ਮੈਕਮਿਲਨ ਨੇ ਕਿਹਾ ਹੈ ਕਿ ਯੂਨੀਅਨ ਨੇ ਵਰਜਨ ਦੇ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਨੂੰ ਦੱਸਿਆ ਹੈ ਕਿ ਚਾਲਕ ਦਲ ਅਤੇ ਯਾਤਰੀਆਂ ਲਈ ਇਹ ਗੰਭੀਰ ਖਤਰਾ ਸੀ। ਉਹਨਾਂ ਨੇ ਕਿਹਾ ਹੈ ਕਿ ਏਅਰਲਾਈਨ ਨੂੰ ਮੁਨਾਫੇ ਤੋਂ ਜ਼ਿਆਦਾ ਯਾਤਰੀਆਂ ਦੀ ਸਿਹਤ ਦਾ ਧਿਆਨ ਰੱਖਣਾ ਚਾਹੀਦਾ ਹੈ। ਵਰਜਨ ਆਸਟ੍ਰੇਲੀਆ ਦੇ ਇੱਕ ਜਹਾਜ਼ 'ਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਜਹਾਜ਼ ਦਾ ਇੱਕ ਟਾਇਲਟ ਬੰਦ ਹੋ ਗਿਆ ਅਤੇ ਯਾਤਰੀਆਂ ਨੂੰ ਇੱਕ ਹੀ ਚਾਲੂ ਟਾਇਲਟ ਵਿੱਚ ਜਾਣ ਲਈ ਚਾਲੀ ਮਿੰਟ ਇੰਤਜ਼ਾਰ ਕਰਨਾ ਪਿਆ। ਇਸੇ ਦੌਰਾਨ ਇੱਕ ਬਜ਼ੁਰਗ ਔਰਤ ਨੇ ਖੁਦ ਨੂੰ ਗਿੱਲਾ ਹੋਇਆ ਵੇਖ ਕੇ ਬੇਹੱਦ ਸ਼ਰਮ ਮਹਿਸੂਸ ਕੀਤੀ। ਜਹਾਜ਼ ਵਿੱਚ ਸਫ਼ਰ ਕਰ ਰਹੇ ਯਾਤਰੀਆਂ ਦੱਸਿਆ ਹੈ ਕਿ ਇਹ ਬੇਹੱਦ ਮਾੜਾ ਤਜਰਬਾ ਰਿਹਾ। ਇਸ ਤੇ ਕਰੂ ਮੈਂਬਰਾਂ ਨੇ ਕਿਹਾ ਕਿ ਜਾਂ ਤਾਂ ਤੁਹਾਨੂੰ ਇੱਕ ਹੀ ਟਾਇਲਟ ਵਰਤਣੀ ਪਵੇਗੀ ਤੇ ਜਾਂ ਤੁਸੀਂ ਪਿਸ਼ਾਬ ਬੋਤਲ ਦੇ ਵਿੱਚ ਕਰੋ ਅਤੇ ਉਹ ਟਾਇਲਟ ਕਿਸੇ ਚੀਜ਼ ਦੇ ਉੱਪਰ। ਯਾਤਰੀਆਂ ਨੇ ਕਿਹਾ ਕਿ ਥੋੜੇ ਹੀ ਸਮੇਂ ਦੇ ਵਿੱਚ ਉਹ ਟਾਇਲਟ ਟਾਇਲਟ ਪੇਪਰਾਂ ਨਾਲ ਭਰ ਗਿਆ ਅਤੇ ਮਨੁੱਖੀ ਮਲ ਮੂਤਰ ਨਾਲ ਫਰਸ਼ ਪੂਰੀ ਤਰ੍ਹਾਂ ਗੰਦਾ ਹੋ ਗਿਆ ਅਤੇ ਪੂਰੇ ਜਹਾਜ਼ ਦੇ ਵਿੱਚ ਬਦਬੂ ਫੈਲ ਗਈ। ਇਸ ਤੇ ਪ੍ਰਬੰਧਕ ਅਤੇ ਕਰੂ ਮੈਂਬਰਾਂ ਨੇ ਯਾਤਰੀਆਂ ਦੇ ਕੋਲ ਮਾਫੀ ਮੰਗੀ। ਵਰਜਨ ਆਸਟ੍ਰੇਲੀਆ ਨੇ ਯਾਤਰੀਆਂ ਦੀ ਇਹਨਾਂ ਸ਼ਿਕਾਇਤਾਂ ਦਾ ਕੋਈ ਜਵਾਬ ਨਹੀਂ ਦਿੱਤਾ, ਪਰ ਉਹਨਾਂ ਨੇ ਕਿਹਾ ਕਿ ਅਸੀਂ ਜਾਂਚ ਕਰ ਰਹੇ ਹਾਂ ਤੇ ਇਸ ਗੱਲ ਲਈ ਉਹਨਾਂ ਨੇ ਯਾਤਰੀਆਂ ਤੋਂ ਦਿਲੋਂ ਮਾਫੀ ਵੀ ਮੰਗੀ ਹੈ। ਇਸ ਤੇ ਟਰਾਂਸਪੋਰਟ ਵਰਕਰ ਯੂਨੀਅਨ ਦੀ ਰਾਸ਼ਟਰੀ ਸਹਾਇਕ ਸਕੱਤਰ ਐਮਿਲੀ ਮੈਕਮਿਲਨ ਨੇ ਕਿਹਾ ਕਿ ਯੂਨੀਅਨ ਨੇ ਵਰਜਨ ਦੇ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਨੂੰ ਦੱਸਿਆ ਹੈ ਕਿ ਚਾਲਕ ਦਲ ਅਤੇ ਯਾਤਰੀਆਂ ਲਈ ਇਹ ਗੰਭੀਰ ਖਤਰਾ ਸੀ। ਉਹਨਾਂ ਨੇ ਕਿਹਾ ਹੈ ਕਿ ਏਅਰਲਾਈਨ ਨੂੰ ਮੁਨਾਫੇ ਤੋਂ ਜ਼ਿਆਦਾ ਯਾਤਰੀਆਂ ਦੀ ਸਿਹਤ ਦਾ ਧਿਆਨ ਰੱਖਣਾ ਚਾਹੀਦਾ ਹੈ। ਵਰਜਨ ਆਸਟ੍ਰੇਲੀਆ ਦੇ ਇੱਕ ਜਹਾਜ਼ 'ਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਜਹਾਜ਼ ਦਾ ਇੱਕ ਟਾਇਲਟ ਬੰਦ ਹੋ ਗਿਆ ਅਤੇ ਯਾਤਰੀਆਂ ਨੂੰ ਇੱਕ ਹੀ ਚਾਲੂ ਟਾਇਲਟ ਵਿੱਚ ਜਾਣ ਲਈ ਚਾਲੀ ਮਿੰਟ ਇੰਤਜ਼ਾਰ ਕਰਨਾ ਪਿਆ। ਇਸੇ ਦੌਰਾਨ ਇੱਕ ਬਜ਼ੁਰਗ ਔਰਤ ਨੇ ਖੁਦ ਨੂੰ ਗਿੱਲਾ ਹੋਇਆ ਵੇਖ ਕੇ ਬੇਹੱਦ ਸ਼ਰਮ ਮਹਿਸੂਸ ਕੀਤੀ। ਜਹਾਜ਼ ਵਿੱਚ ਸਫ਼ਰ ਕਰ ਰਹੇ ਯਾਤਰੀਆਂ ਦੱਸਿਆ ਹੈ ਕਿ ਇਹ ਬੇਹੱਦ ਮਾੜਾ ਤਜਰਬਾ ਰਿਹਾ। ਇਸ ਤੇ ਕਰੂ ਮੈਂਬਰਾਂ ਨੇ ਕਿਹਾ ਕਿ ਜਾਂ ਤਾਂ ਤੁਹਾਨੂੰ ਇੱਕ ਹੀ ਟਾਇਲਟ ਵਰਤਣੀ ਪਵੇਗੀ ਤੇ ਜਾਂ ਤੁਸੀਂ ਪਿਸ਼ਾਬ ਬੋਤਲ ਦੇ ਵਿੱਚ ਕਰੋ ਅਤੇ ਉਹ ਟਾਇਲਟ ਕਿਸੇ ਚੀਜ਼ ਦੇ ਉੱਪਰ। ਯਾਤਰੀਆਂ ਨੇ ਕਿਹਾ ਕਿ ਥੋੜੇ ਹੀ ਸਮੇਂ ਦੇ ਵਿੱਚ ਉਹ ਟਾਇਲਟ ਟਾਇਲਟ ਪੇਪਰਾਂ ਨਾਲ ਭਰ ਗਿਆ ਅਤੇ ਮਨੁੱਖੀ ਮਲ ਮੂਤਰ ਨਾਲ ਫਰਸ਼ ਪੂਰੀ ਤਰ੍ਹਾਂ ਗੰਦਾ ਹੋ ਗਿਆ ਅਤੇ ਪੂਰੇ ਜਹਾਜ਼ ਦੇ ਵਿੱਚ ਬਦਬੂ ਫੈਲ ਗਈ। ਇਸ ਤੇ ਪ੍ਰਬੰਧਕ ਅਤੇ ਕਰੂ ਮੈਂਬਰਾਂ ਨੇ ਯਾਤਰੀਆਂ ਦੇ ਕੋਲ ਮਾਫੀ ਮੰਗੀ। ਵਰਜਨ ਆਸਟ੍ਰੇਲੀਆ ਨੇ ਯਾਤਰੀਆਂ ਦੀ ਇਹਨਾਂ ਸ਼ਿਕਾਇਤਾਂ ਦਾ ਕੋਈ ਜਵਾਬ ਨਹੀਂ ਦਿੱਤਾ, ਪਰ ਉਹਨਾਂ ਨੇ ਕਿਹਾ ਕਿ ਅਸੀਂ ਜਾਂਚ ਕਰ ਰਹੇ ਹਾਂ ਤੇ ਇਸ ਗੱਲ ਲਈ ਉਹਨਾਂ ਨੇ ਯਾਤਰੀਆਂ ਤੋਂ ਦਿਲੋਂ ਮਾਫੀ ਵੀ ਮੰਗੀ ਹੈ। ਇਸ ਤੇ ਟਰਾਂਸਪੋਰਟ ਵਰਕਰ ਯੂਨੀਅਨ ਦੀ ਰਾਸ਼ਟਰੀ ਸਹਾਇਕ ਸਕੱਤਰ ਐਮਿਲੀ ਮੈਕਮਿਲਨ ਨੇ ਕਿਹਾ ਕਿ ਯੂਨੀਅਨ ਨੇ ਵਰਜਨ ਦੇ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਨੂੰ ਦੱਸਿਆ ਹੈ ਕਿ ਚਾਲਕ ਦਲ ਅਤੇ ਯਾਤਰੀਆਂ ਲਈ ਇਹ ਗੰਭੀਰ ਖਤਰਾ ਸੀ। ਉਹਨਾਂ ਨੇ ਕਿਹਾ ਕਿ ਏਅਰਲਾਈਨ ਨੂੰ ਮੁਨਾਫੇ ਤੋਂ ਜ਼ਿਆਦਾ ਯਾਤਰੀਆਂ ਦੀ ਸਿਹਤ ਦਾ ਧਿਆਨ ਰੱਖਣਾ ਚਾਹੀਦਾ ਹੈ। ਵਰਜਨ ਆਸਟ੍ਰੇਲੀਆ ਦੇ ਇੱਕ ਜਹਾਜ਼ 'ਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਜਹਾਜ਼ ਦਾ ਇੱਕ ਟਾਇਲਟ ਬੰਦ ਹੋ ਗਿਆ ਅਤੇ ਯਾਤਰੀਆਂ ਨੂੰ ਇੱਕ ਹੀ ਚਾਲੂ ਟਾਇਲਟ ਵਿੱਚ ਜਾਣ ਲਈ ਚਾਲੀ ਮਿੰਟ ਇੰਤਜ਼ਾਰ ਕਰਨਾ ਪਿਆ। ਇਸੇ ਦੌਰਾਨ ਇੱਕ ਬਜ਼ੁਰਗ ਔਰਤ ਨੇ ਖੁਦ ਨੂੰ ਗਿੱਲਾ ਹੋਇਆ ਵੇਖ ਕੇ ਬੇਹੱਦ ਸ਼ਰਮ ਮਹਿਸੂਸ ਕੀਤੀ। ਜਹਾਜ਼ ਵਿੱਚ ਸਫ਼ਰ ਕਰ ਰਹੇ ਯਾਤਰੀਆਂ ਦੱਸਿਆ ਹੈ ਕਿ ਇਹ ਬੇਹੱਦ ਮਾੜਾ ਤਜਰਬਾ ਰਿਹਾ। ਇਸ ਤੇ ਕਰੂ ਮੈਂਬਰਾਂ ਨੇ ਕਿਹਾ ਕਿ ਜਾਂ ਤਾਂ ਤੁਹਾਨੂੰ ਇੱਕ ਹੀ ਟਾਇਲਟ ਵਰਤਣੀ ਪਵੇਗੀ ਤੇ ਜਾਂ ਤੁਸੀਂ ਪਿਸ਼ਾਬ ਬੋਤਲ ਦੇ ਵਿੱਚ ਕਰੋ ਅਤੇ ਉਹ ਟਾਇਲਟ ਕਿਸੇ ਚੀਜ਼ ਦੇ ਉੱਪਰ। ਯਾਤਰੀਆਂ ਨੇ ਕਿਹਾ ਕਿ ਥੋੜੇ ਹੀ ਸਮੇਂ ਦੇ ਵਿੱਚ ਉਹ ਟਾਇਲਟ ਟਾਇਲਟ ਪੇਪਰਾਂ ਨਾਲ ਭਰ ਗਿਆ ਅਤੇ ਮਨੁੱਖੀ ਮਲ ਮੂਤਰ ਨਾਲ ਫਰਸ਼ ਪੂਰੀ ਤਰ੍ਹਾਂ ਗੰਦਾ ਹੋ ਗਿਆ ਅਤੇ ਪੂਰੇ ਜਹਾਜ਼ ਦੇ ਵਿੱਚ ਬਦਬੂ ਫੈਲ ਗਈ। ਇਸ ਤੇ ਪ੍ਰਬੰਧਕ ਅਤੇ ਕਰੂ ਮੈਂਬਰਾਂ ਨੇ ਯਾਤਰੀਆਂ ਦੇ ਕੋਲ ਮਾਫੀ ਮੰਗੀ। ਵਰਜਨ ਆਸਟ੍ਰੇਲੀਆ ਨੇ ਯਾਤਰੀਆਂ ਦੀ ਇਹਨਾਂ ਸ਼ਿਕਾਇਤਾਂ ਦਾ ਕੋਈ ਜਵਾਬ ਨਹੀਂ ਦਿੱਤਾ, ਪਰ ਉਹਨਾਂ ਨੇ ਕਿਹਾ ਕਿ ਅਸੀਂ ਜਾਂਚ ਕਰ ਰਹੇ ਹਾਂ ਤੇ ਇਸ ਗੱਲ ਲਈ ਉਹਨਾਂ ਨੇ ਯਾਤਰੀਆਂ ਤੋਂ ਦਿਲੋਂ ਮਾਫੀ ਵੀ ਮੰਗੀ ਹੈ।
ਇਸ ਤੇ ਟਰਾਂਸਪੋਰਟ ਵਰਕਰ ਯੂਨੀਅਨ ਦੀ ਰਾਸ਼ਟਰੀ ਸਹਾਇਕ ਸਕੱਤਰ ਐਮਿਲੀ ਮੈਕਮਿਲਨ ਨੇ ਕਿਹਾ ਹੈ ਕਿ ਯੂਨੀਅਨ ਨੇ ਵਰਜਨ ਦੇ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਨੂੰ ਦੱਸਿਆ ਹੈ ਕਿ ਚਾਲਕ ਦਲ ਅਤੇ ਯਾਤਰੀਆਂ ਲਈ ਇਹ ਗੰਭੀਰ ਖਤਰਾ ਸੀ। ਉਹਨਾਂ ਨੇ ਕਿਹਾ ਹੈ ਕਿ ਏਅਰਲਾਈਨ ਨੂੰ ਮੁਨਾਫੇ ਤੋਂ ਜ਼ਿਆਦਾ ਯਾਤਰੀਆਂ ਦੀ ਸਿਹਤ ਦਾ ਧਿਆਨ ਰੱਖਣਾ ਚਾਹੀਦਾ ਹੈ। ਵਰਜਨ ਆਸਟ੍ਰੇਲੀਆ ਦੇ ਇੱਕ ਜਹਾਜ਼ 'ਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਜਹਾਜ਼ ਦਾ ਇੱਕ ਟਾਇਲਟ ਬੰਦ ਹੋ ਗਿਆ ਅਤੇ ਯਾਤਰੀਆਂ ਨੂੰ ਇੱਕ ਹੀ ਚਾਲੂ ਟਾਇਲਟ ਵਿੱਚ ਜਾਣ ਲਈ ਚਾਲੀ ਮਿੰਟ ਇੰਤਜ਼ਾਰ ਕਰਨਾ ਪਿਆ। ਇਸੇ ਦੌਰਾਨ ਇੱਕ ਬਜ਼ੁਰਗ ਔਰਤ ਨੇ ਖੁਦ ਨੂੰ ਗਿੱਲਾ ਹੋਇਆ ਵੇਖ ਕੇ ਬੇਹੱਦ ਸ਼ਰਮ ਮਹਿਸੂਸ ਕੀਤੀ। ਜਹਾਜ਼ ਵਿੱਚ ਸਫ਼ਰ ਕਰ ਰਹੇ ਯਾਤਰੀਆਂ ਦੱਸਿਆ ਹੈ ਕਿ ਇਹ ਬੇਹੱਦ ਮਾੜਾ ਤਜਰਬਾ ਰਿਹਾ। ਇਸ ਤੇ ਕਰੂ ਮੈਂਬਰਾਂ ਨੇ ਕਿਹਾ ਕਿ ਜਾਂ ਤਾਂ ਤੁਹਾਨੂੰ ਇੱਕ ਹੀ ਟਾਇਲਟ ਵਰਤਣੀ ਪਵੇਗੀ ਤੇ ਜਾਂ ਤੁਸੀਂ ਪਿਸ਼ਾਬ ਬੋਤਲ ਦੇ ਵਿੱਚ ਕਰੋ ਅਤੇ ਉਹ ਟਾਇਲਟ ਕਿਸੇ ਚੀਜ਼ ਦੇ ਉੱਪਰ। ਯਾਤਰੀਆਂ ਨੇ ਕਿਹਾ ਕਿ ਥੋੜੇ ਹੀ ਸਮੇਂ ਦੇ ਵਿੱਚ ਉਹ ਟਾਇਲਟ ਟਾਇਲਟ ਪੇਪਰਾਂ ਨਾਲ ਭਰ ਗਿਆ ਅਤੇ ਮਨੁੱਖੀ ਮਲ ਮੂਤਰ ਨਾਲ ਫਰਸ਼ ਪੂਰੀ ਤਰ੍ਹਾਂ ਗੰਦਾ ਹੋ ਗਿਆ ਅਤੇ ਪੂਰੇ ਜਹਾਜ਼ ਦੇ ਵਿੱਚ ਬਦਬੂ ਫੈਲ ਗਈ। ਇਸ ਤੇ ਪ੍ਰਬੰਧਕ ਅਤੇ ਕਰੂ ਮੈਂਬਰਾਂ ਨੇ ਯਾਤਰੀਆਂ ਦੇ ਕੋਲ ਮਾਫੀ ਮੰਗੀ। ਵਰਜਨ ਆਸਟ੍ਰੇਲੀਆ ਨੇ ਯਾਤਰੀਆਂ ਦੀ ਇਹਨਾਂ ਸ਼ਿਕਾਇਤਾਂ ਦਾ ਕੋਈ ਜਵਾਬ ਨਹੀਂ ਦਿੱਤਾ, ਪਰ ਉਹਨਾਂ ਨੇ ਕਿਹਾ ਕਿ ਅਸੀਂ ਜਾਂਚ ਕਰ ਰਹੇ ਹਾਂ ਤੇ ਇਸ ਗੱਲ ਲਈ ਉਹਨਾਂ ਨੇ ਯਾਤਰੀਆਂ ਤੋਂ ਦਿਲੋਂ ਮਾਫੀ ਵੀ ਮੰਗੀ ਹੈ। ਇਸ ਤੇ ਟਰਾਂਸਪੋਰਟ ਵਰਕਰ ਯੂਨੀਅਨ ਦੀ ਰਾਸ਼ਟਰੀ ਸਹਾਇਕ ਸਕੱਤਰ ਐਮਿਲੀ ਮੈਕਮਿਲਨ ਨੇ ਕਿਹਾ ਕਿ ਯੂਨੀਅਨ ਨੇ ਵਰਜਨ ਦੇ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਨੂੰ ਦੱਸਿਆ ਹੈ ਕਿ ਚਾਲਕ ਦਲ ਅਤੇ ਯਾਤਰੀਆਂ ਲਈ ਇਹ ਗੰਭੀਰ ਖਤਰਾ ਸੀ। ਉਹਨਾਂ ਨੇ ਕਿਹਾ ਹੈ ਕਿ ਏਅਰਲਾਈਨ ਨੂੰ ਮੁਨਾਫੇ ਤੋਂ ਜ਼ਿਆਦਾ ਯਾਤਰੀਆਂ ਦੀ ਸਿਹਤ ਦਾ ਧਿਆਨ ਰੱਖਣਾ ਚਾਹੀਦਾ ਹੈ। ਵਰਜਨ ਆਸਟ੍ਰੇਲੀਆ ਦੇ ਇੱਕ ਜਹਾਜ਼ 'ਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਜਹਾਜ਼ ਦਾ ਇੱਕ ਟਾਇਲਟ ਬੰਦ ਹੋ ਗਿਆ ਅਤੇ ਯਾਤਰੀਆਂ ਨੂੰ ਇੱਕ ਹੀ ਚਾਲੂ ਟਾਇਲਟ ਵਿੱਚ ਜਾਣ ਲਈ ਚਾਲੀ ਮਿੰਟ ਇੰਤਜ਼ਾਰ ਕਰਨਾ ਪਿਆ। ਇਸੇ ਦੌਰਾਨ ਇੱਕ ਬਜ਼ੁਰਗ ਔਰਤ ਨੇ ਖੁਦ ਨੂੰ ਗਿੱਲਾ ਹੋਇਆ ਵੇਖ ਕੇ ਬੇਹੱਦ ਸ਼ਰਮ ਮਹਿਸੂਸ ਕੀਤੀ। ਜਹਾਜ਼ ਵਿੱਚ ਸਫ਼ਰ ਕਰ ਰਹੇ ਯਾਤਰੀਆਂ ਦੱਸਿਆ ਹੈ ਕਿ ਇਹ ਬੇਹੱਦ ਮਾੜਾ ਤਜਰਬਾ ਰਿਹਾ। ਇਸ ਤੇ ਕਰੂ ਮੈਂਬਰਾਂ ਨੇ ਕਿਹਾ ਕਿ ਜਾਂ ਤਾਂ ਤੁਹਾਨੂੰ ਇੱਕ ਹੀ ਟਾਇਲਟ ਵਰਤਣੀ ਪਵੇਗੀ ਤੇ ਜਾਂ ਤੁਸੀਂ ਪਿਸ਼ਾਬ ਬੋਤਲ ਦੇ ਵਿੱਚ ਕਰੋ ਅਤੇ ਉਹ ਟਾਇਲਟ ਕਿਸੇ ਚੀਜ਼ ਦੇ ਉੱਪਰ। ਯਾਤਰੀਆਂ ਨੇ ਕਿਹਾ ਕਿ ਥੋੜੇ ਹੀ ਸਮੇਂ ਦੇ ਵਿੱਚ ਉਹ ਟਾਇਲਟ ਟਾਇਲਟ ਪੇਪਰਾਂ ਨਾਲ ਭਰ ਗਿਆ ਅਤੇ ਮਨੁੱਖੀ ਮਲ ਮੂਤਰ ਨਾਲ ਫਰਸ਼ ਪੂਰੀ ਤਰ੍ਹਾਂ ਗੰਦਾ ਹੋ ਗਿਆ ਅਤੇ ਪੂਰੇ ਜਹਾਜ਼ ਦੇ ਵਿੱਚ ਬਦਬੂ ਫੈਲ ਗਈ। ਇਸ ਤੇ ਪ੍ਰਬੰਧਕ ਅਤੇ ਕਰੂ ਮੈਂਬਰਾਂ ਨੇ ਯਾਤਰੀਆਂ ਦੇ ਕੋਲ ਮਾਫੀ ਮੰਗੀ। ਵਰਜਨ ਆਸਟ੍ਰੇਲੀਆ ਨੇ ਯਾਤਰੀਆਂ ਦੀ ਇਹਨਾਂ ਸ਼ਿਕਾਇਤਾਂ ਦਾ ਕੋਈ ਜਵਾਬ ਨਹੀਂ ਦਿੱਤਾ, ਪਰ ਉਹਨਾਂ ਨੇ ਕਿਹਾ ਕਿ ਅਸੀਂ ਜਾਂਚ ਕਰ ਰਹੇ ਹਾਂ ਤੇ ਇਸ ਗੱਲ ਲਈ ਉਹਨਾਂ ਨੇ ਯਾਤਰੀਆਂ ਤੋਂ ਦਿਲੋਂ ਮਾਫੀ ਵੀ ਮੰਗੀ ਹੈ। ਇਸ ਤੇ ਟਰਾਂਸਪੋਰਟ ਵਰਕਰ ਯੂਨੀਅਨ ਦੀ ਰਾਸ਼ਟਰੀ ਸਹਾਇਕ ਸਕੱਤਰ ਐਮਿਲੀ ਮੈਕਮਿਲਨ ਨੇ ਕਿਹਾ ਕਿ ਯੂਨੀਅਨ ਨੇ ਵਰਜਨ ਦੇ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਨੂੰ ਦੱਸਿਆ ਹੈ ਕਿ ਚਾਲਕ ਦਲ ਅਤੇ ਯਾਤਰੀਆਂ ਲਈ ਇਹ ਗੰਭੀਰ ਖਤਰਾ ਸੀ। ਉਹਨਾਂ ਨੇ ਕਿਹਾ ਹੈ ਕਿ ਏਅਰਲਾਈਨ ਨੂੰ ਮੁਨਾਫੇ ਤੋਂ ਜ਼ਿਆਦਾ ਯਾਤਰੀਆਂ ਦੀ ਸਿਹਤ ਦਾ ਧਿਆਨ ਰੱਖਣਾ ਚਾਹੀਦਾ ਹੈ।
ਵਰਜਿਨ ਆਸਟ੍ਰੇਲੀਆ ਦੇ ਇੱਕ ਜਹਾਜ਼ 'ਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਜਹਾਜ਼ ਦਾ ਇੱਕ ਟਾਇਲਟ ਬੰਦ ਹੋ ਗਿਆ ਅਤੇ ਯਾਤਰੀਆਂ ਨੂੰ ਇੱਕ ਹੀ ਚਾਲੂ ਟਾਇਲਟ ਵਿੱਚ ਜਾਣ ਲਈ ਚਾਲੀ ਮਿੰਟ ਇੰਤਜ਼ਾਰ ਕਰਨਾ ਪਿਆ। ਇਸੇ ਦੌਰਾਨ ਇੱਕ ਬਜ਼ੁਰਗ ਔਰਤ ਨੇ ਖੁਦ ਨੂੰ ਗਿੱਲਾ ਹੋਇਆ ਵੇਖ ਕੇ ਬੇਹੱਦ ਸ਼ਰਮ ਮਹਿਸੂਸ ਕੀਤੀ। ਜਹਾਜ਼ ਵਿੱਚ ਸਫ਼ਰ ਕਰ ਰਹੇ ਯਾਤਰੀਆਂ ਦੱਸਿਆ ਹੈ ਕਿ ਇਹ ਬੇਹੱਦ ਮਾੜਾ ਤਜਰਬਾ ਰਿਹਾ। ਇਸ ਤੇ ਕਰੂ ਮੈਂਬਰਾਂ ਨੇ ਕਿਹਾ ਕਿ ਜਾਂ ਤਾਂ ਤੁਹਾਨੂੰ ਇੱਕ ਹੀ ਟਾਇਲਟ ਵਰਤਣੀ ਪਵੇਗੀ ਤੇ ਜਾਂ ਤੁਸੀਂ ਪਿਸ਼ਾਬ ਬੋਤਲ ਦੇ ਵਿੱਚ ਕਰੋ ਅਤੇ ਉਹ ਟਾਇਲਟ ਕਿਸੇ ਚੀਜ਼ ਦੇ ਉੱਪਰ। ਯਾਤਰੀਆਂ ਨੇ ਕਿਹਾ ਕਿ ਥੋੜੇ ਹੀ ਸਮੇਂ ਦੇ ਵਿੱਚ ਉਹ ਟਾਇਲਟ ਟਾਇਲਟ ਪੇਪਰਾਂ ਨਾਲ ਭਰ ਗਿਆ ਅਤੇ ਮਨੁੱਖੀ ਮਲ ਮੂਤਰ ਨਾਲ ਫਰਸ਼ ਪੂਰੀ ਤਰ੍ਹਾਂ ਗੰਦਾ ਹੋ ਗਿਆ ਅਤੇ ਪੂਰੇ ਜਹਾਜ਼ ਦੇ ਵਿੱਚ ਬਦਬੂ ਫੈਲ ਗਈ। ਇਸ ਤੇ ਪ੍ਰਬੰਧਕ ਅਤੇ ਕਰੂ ਮੈਂਬਰਾਂ ਨੇ ਯਾਤਰੀਆਂ ਦੇ ਕੋਲ ਮਾਫੀ ਮੰਗੀ। ਵਰਜਿਨ ਆਸਟ੍ਰੇਲੀਆ ਨੇ ਯਾਤਰੀਆਂ ਦੀ ਇਹਨਾਂ ਸ਼ਿਕਾਇਤਾਂ ਦਾ ਕੋਈ ਜਵਾਬ ਨਹੀਂ ਦਿੱਤਾ, ਪਰ ਉਹਨਾਂ ਨੇ ਕਿਹਾ ਕਿ ਅਸੀਂ ਜਾਂਚ ਕਰ ਰਹੇ ਹਾਂ ਤੇ ਇਸ ਗੱਲ ਲਈ ਉਹਨਾਂ ਨੇ ਯਾਤਰੀਆਂ ਤੋਂ ਦਿਲੋਂ ਮਾਫੀ ਵੀ ਮੰਗੀ ਹੈ। ਇਸ ਤੇ ਟਰਾਂਸਪੋਰਟ ਵਰਕਰ ਯੂਨੀਅਨ ਦੀ ਰਾਸ਼ਟਰੀ ਸਹਾਇਕ ਸਕੱਤਰ ਐਮਿਲੀ ਮੈਕਮਿਲਨ ਨੇ ਕਿਹਾ ਹੈ ਕਿ ਯੂਨੀਅਨ ਨੇ ਵਰਜਿਨ ਦੇ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਨੂੰ ਦੱਸਿਆ ਹੈ ਕਿ ਚਾਲਕ ਦਲ ਅਤੇ ਯਾਤਰੀਆਂ ਲਈ ਇਹ ਗੰਭੀਰ ਖਤਰਾ ਸੀ। ਉਹਨਾਂ ਨੇ ਕਿਹਾ ਹੈ ਕਿ ਏਅਰਲਾਈਨ ਨੂੰ ਮੁਨਾਫੇ ਤੋਂ ਜ਼ਿਆਦਾ ਯਾਤਰੀਆਂ ਦੀ ਸਿਹਤ ਦਾ ਧਿਆਨ ਰੱਖਣਾ ਚਾਹੀਦਾ ਹੈ। ਵਰਜਿਨ ਆਸਟ੍ਰੇਲੀਆ ਦੇ ਇੱਕ ਜਹਾਜ਼ 'ਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਜਹਾਜ਼ ਦਾ ਇੱਕ ਟਾਇਲਟ ਬੰਦ ਹੋ ਗਿਆ ਅਤੇ ਯਾਤਰੀਆਂ ਨੂੰ ਇੱਕ ਹੀ ਚਾਲੂ ਟਾਇਲਟ ਵਿੱਚ ਜਾਣ ਲਈ ਚਾਲੀ ਮਿੰਟ ਇੰਤਜ਼ਾਰ ਕਰਨਾ ਪਿਆ। ਇਸੇ ਦੌਰਾਨ ਇੱਕ ਬਜ਼ੁਰਗ ਔਰਤ ਨੇ ਖੁਦ ਨੂੰ ਗਿੱਲਾ ਹੋਇਆ ਵੇਖ ਕੇ ਬੇਹੱਦ ਸ਼ਰਮ ਮਹਿਸੂਸ ਕੀਤੀ। ਜਹਾਜ਼ ਵਿੱਚ ਸਫ਼ਰ ਕਰ ਰਹੇ ਯਾਤਰੀਆਂ ਦੱਸਿਆ ਹੈ ਕਿ ਇਹ ਬੇਹੱਦ ਮਾੜਾ ਤਜਰਬਾ ਰਿਹਾ। ਇਸ ਤੇ ਕਰੂ ਮੈਂਬਰਾਂ ਨੇ ਕਿਹਾ ਕਿ ਜਾਂ ਤਾਂ ਤੁਹਾਨੂੰ ਇੱਕ ਹੀ ਟਾਇਲਟ ਵਰਤਣੀ ਪਵੇਗੀ ਤੇ ਜਾਂ ਤੁਸੀਂ ਪਿਸ਼ਾਬ ਬੋਤਲ ਦੇ ਵਿੱਚ ਕਰੋ ਅਤੇ ਉਹ ਟਾਇਲਟ ਕਿਸੇ ਚੀਜ਼ ਦੇ ਉੱਪਰ। ਯਾਤਰੀਆਂ ਨੇ ਕਿਹਾ ਕਿ ਥੋੜੇ ਹੀ ਸਮੇਂ ਦੇ ਵਿੱਚ ਉਹ ਟਾਇਲਟ ਟਾਇਲਟ ਪੇਪਰਾਂ ਨਾਲ ਭਰ ਗਿਆ ਅਤੇ ਮਨੁੱਖੀ ਮਲ ਮੂਤਰ ਨਾਲ ਫਰਸ਼ ਪੂਰੀ ਤਰ੍ਹਾਂ ਗੰਦਾ ਹੋ ਗਿਆ ਅਤੇ ਪੂਰੇ ਜਹਾਜ਼ ਦੇ ਵਿੱਚ ਬਦਬੂ ਫੈਲ ਗਈ। ਇਸ ਤੇ ਪ੍ਰਬੰਧਕ ਅਤੇ ਕਰੂ ਮੈਂਬਰਾਂ ਨੇ ਯਾਤਰੀਆਂ ਦੇ ਕੋਲ ਮਾਫੀ ਮੰਗੀ। ਵਰਜਿਨ ਆਸਟ੍ਰੇਲੀਆ ਨੇ ਯਾਤਰੀਆਂ ਦੀ ਇਹਨਾਂ ਸ਼ਿਕਾਇਤਾਂ ਦਾ ਕੋਈ ਜਵਾਬ ਨਹੀਂ ਦਿੱਤਾ, ਪਰ ਉਹਨਾਂ ਨੇ ਕਿਹਾ ਕਿ ਅਸੀਂ ਜਾਂਚ ਕਰ ਰਹੇ ਹਾਂ ਤੇ ਇਸ ਗੱਲ ਲਈ ਉਹਨਾਂ ਨੇ ਯਾਤਰੀਆਂ ਤੋਂ ਦਿਲੋਂ ਮਾਫੀ ਵੀ ਮੰਗੀ ਹੈ। ਇਸ ਤੇ ਟਰਾਂਸਪੋਰਟ ਵਰਕਰ ਯੂਨੀਅਨ ਦੀ ਰਾਸ਼ਟਰੀ ਸਹਾਇਕ ਸਕੱਤਰ ਐਮਿਲੀ ਮੈਕਮਿਲਨ ਨੇ ਕਿਹਾ ਹੈ ਕਿ ਯੂਨੀਅਨ ਨੇ ਵਰਜਿਨ ਦੇ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਨੂੰ ਦੱਸਿਆ ਹੈ ਕਿ ਚਾਲਕ ਦਲ ਅਤੇ ਯਾਤਰੀਆਂ ਲਈ ਇਹ ਗੰਭੀਰ ਖਤਰਾ ਸੀ। ਉਹਨਾਂ ਨੇ ਕਿਹਾ ਹੈ ਕਿ ਏਅਰਲਾਈਨ ਨੂੰ ਮੁਨਾਫੇ ਤੋਂ ਜ਼ਿਆਦਾ ਯਾਤਰੀਆਂ ਦੀ ਸਿਹਤ ਦਾ ਧਿਆਨ ਰੱਖਣਾ ਚਾਹੀਦਾ ਹੈ। ਵਰਜਿਨ ਆਸਟ੍ਰੇਲੀਆ ਦੇ ਇੱਕ ਜਹਾਜ਼ 'ਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਜਹਾਜ਼ ਦਾ ਇੱਕ ਟਾਇਲਟ ਬੰਦ ਹੋ ਗਿਆ ਅਤੇ ਯਾਤਰੀਆਂ ਨੂੰ ਇੱਕ ਹੀ ਚਾਲੂ ਟਾਇਲਟ ਵਿੱਚ ਜਾਣ ਲਈ ਚਾਲੀ ਮਿੰਟ ਇੰਤਜ਼ਾਰ ਕਰਨਾ ਪਿਆ। ਇਸੇ ਦੌਰਾਨ ਇੱਕ ਬਜ਼ੁਰਗ ਔਰਤ ਨੇ ਖੁਦ ਨੂੰ ਗਿੱਲਾ ਹੋਇਆ ਵੇਖ ਕੇ ਬੇਹੱਦ ਸ਼ਰਮ ਮਹਿਸੂਸ ਕੀਤੀ। ਜਹਾਜ਼ ਵਿੱਚ ਸਫ਼ਰ ਕਰ ਰਹੇ ਯਾਤਰੀਆਂ ਦੱਸਿਆ ਹੈ ਕਿ ਇਹ ਬੇਹੱਦ ਮਾੜਾ ਤਜਰਬਾ ਰਿਹਾ। ਇਸ ਤੇ ਕਰੂ ਮੈਂਬਰਾਂ ਨੇ ਕਿਹਾ ਕਿ ਜਾਂ ਤਾਂ ਤੁਹਾਨੂੰ ਇੱਕ ਹੀ ਟਾਇਲਟ ਵਰਤਣੀ ਪਵੇਗੀ ਤੇ ਜਾਂ ਤੁਸੀਂ ਪਿਸ਼ਾਬ ਬੋਤਲ ਦੇ ਵਿੱਚ ਕਰੋ ਅਤੇ ਉਹ ਟਾਇਲਟ ਕਿਸੇ ਚੀਜ਼ ਦੇ ਉੱਪਰ। ਯਾਤਰੀਆਂ ਨੇ ਕਿਹਾ ਕਿ ਥੋੜੇ ਹੀ ਸਮੇਂ ਦੇ ਵਿੱਚ ਉਹ ਟਾਇਲਟ ਟਾਇਲਟ ਪੇਪਰਾਂ ਨਾਲ ਭਰ ਗਿਆ ਅਤੇ ਮਨੁੱਖੀ ਮਲ ਮੂਤਰ ਨਾਲ ਫਰਸ਼ ਪੂਰੀ ਤਰ੍ਹਾਂ ਗੰਦਾ ਹੋ ਗਿਆ ਅਤੇ ਪੂਰੇ ਜਹਾਜ਼ ਦੇ ਵਿੱਚ ਬਦਬੂ ਫੈਲ ਗਈ। ਇਸ ਤੇ ਪ੍ਰਬੰਧਕ ਅਤੇ ਕਰੂ ਮੈਂਬਰਾਂ ਨੇ ਯਾਤਰੀਆਂ ਦੇ ਕੋਲ ਮਾਫੀ ਮੰਗੀ। ਵਰਜਨ ਆਸਟ੍ਰੇਲੀਆ ਨੇ ਯਾਤਰੀਆਂ ਦੀ ਇਹਨਾਂ ਸ਼ਿਕਾਇਤਾਂ ਦਾ ਕੋਈ ਜਵਾਬ ਨਹੀਂ ਦਿੱਤਾ, ਪਰ ਉਹਨਾਂ ਨੇ ਕਿਹਾ ਕਿ ਅਸੀਂ ਜਾਂਚ ਕਰ ਰਹੇ ਹਾਂ ਤੇ ਇਸ ਗੱਲ ਲਈ ਉਹਨਾਂ ਨੇ ਯਾਤਰੀਆਂ ਤੋਂ ਦਿਲੋਂ ਮਾਫੀ ਵੀ ਮੰਗੀ ਹੈ। ਇਸ ਤੇ ਟਰਾਂਸਪੋਰਟ ਵਰਕਰ ਯੂਨੀਅਨ ਦੀ ਰਾਸ਼ਟਰੀ ਸਹਾਇਕ ਸਕੱਤਰ ਐਮਿਲੀ ਮੈਕਮਿਲਨ ਨੇ ਕਿਹਾ ਹੈ ਕਿ ਯੂਨੀਅਨ ਨੇ ਵਰਜਨ ਦੇ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਨੂੰ ਦੱਸਿਆ ਹੈ ਕਿ ਚਾਲਕ ਦਲ ਅਤੇ ਯਾਤਰੀਆਂ ਲਈ ਇਹ ਗੰਭੀਰ ਖਤਰਾ ਸੀ। ਉਹਨਾਂ ਨੇ ਕਿਹਾ ਹੈ ਕਿ ਏਅਰਲਾਈਨ ਨੂੰ ਮੁਨਾਫੇ ਤੋਂ ਜ਼ਿਆਦਾ ਯਾਤਰੀਆਂ ਦੀ ਸਿਹਤ ਦਾ ਧਿਆਨ ਰੱਖਣਾ ਚਾਹੀਦਾ ਹੈ।